ਗੁਰਜੰਟ ਨੇ ਸੁਮਨ ਨੂੰ ਤਲਾਕ ਦੇ ਦਿੱਤਾ ਕਿਉਂਕਿ ਉਹ ਕਦੇ ਮਾਂ ਨਹੀਂ ਸੀ ਬਣ ਸਕਦੀ ਤੇ ਥੋੜ੍ਹੇ ਦਿਨਾਂ ਵਿੱਚ ਹੀ ਦੂਜਾ ਵਿਆਹ ਕਰਵਾ ਲਿਆ। ਇੱਕ ਸਾਲ ਬਾਅਦ ਉਸਦੇ ਘਰ ਪੁੱਤ ਨੇ ਜਨਮ ਲਿਆ ਤਾਂ ਸੁਮਨ ਨੂੰ ਗੁਰਜੰਟ ਨੇ ਆਪਣੇ ਘਰ ਪੁੱਤ ਹੋਣ ਦੀ ਖੁਸ਼ੀ ਵਿੱਚ ਰੱਖੀ ਪਾਰਟੀ ਤੇ ਬੁਲਾਇਆ ਤਾਂ ਕਿ ਉਸਨੂੰ ਇਹ ਸਭ ਦੇਖ ਕੇ ਬੁਰਾ ਲੱਗੇ। ਸੁਮਨ ਗੁਰਜੰਟ ਦੇ ਇਰਾਦੇ ਜਾਣਦੀ ਸੀ, ਇਸ ਲਈ ਉਹ ਪਾਰਟੀ ਵਿੱਚ ਸ਼ਗਨ ਦੇ ਤੌਰ ਤੇ ਦੇਣ ਲਈ ਇੱਕ ਲਿਫਾਫਾ ਨਾਲ ਲੈ ਕੇ ਗਈ ਸੀ। ਜਦੋਂ ਉਹ ਪਾਰਟੀ ਵਿੱਚ ਪਹੁੰਚੀ ਤਾਂ ਗੁਰਜੰਟ ਕਹਿਣ ਲੱਗਿਆ, ਦੇਖਿਆ ਸੁਮਨ, ਤੈਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਵਾਉਣ ਦਾ ਮੇਰਾ ਫੈਸਲਾ ਇੱਕਦਮ ਸਹੀ ਨਿਕਲਿਆ। ਅੱਜ ਮੈਂ ਇੱਕ ਬੱਚੇ ਦਾ ਬਾਪ ਬਣ ਗਿਆ। ਸੁਮਨ ਉਸ ਦੀਆਂ ਗੱਲਾਂ ਸੁਣ ਕੇ ਮੁਸਕਰਾਈ ਤੇ ਉਸਨੇ ਉਹ ਲਿਫਾਫਾ ਉਸਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਕਹਿਣ ਲੱਗੀ, ਇਸ ਨੂੰ ਧਿਆਨ ਨਾਲ ਪੜ੍ਹਿਓ। ਜਦੋਂ ਗੁਰਜੰਟ ਨੇ ਉਹ ਲਿਫਾਫਾ ਖੋਲ੍ਹ ਕੇ ਪੜ੍ਹਿਆ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਤਲਾਕ ਤੋਂ ਪਹਿਲਾਂ ਉਸਦੀ ਜ਼ਿੰਦਗੀ ਵਿੱਚ ਵੀ ਬਹੁਤ ਮੁਸ਼ਕਿਲਾਂ ਸੀ। ਉਸਦੀ ਨਣਦ ਨਿਮਰਤ ਦੇ ਮੁੰਡੇ ਦੇ ਜਨਮਦਿਨ ਵਾਲੇ ਦਿਨ ਉਹਨਾਂ ਦੇ ਘਰ ਪੂਜਾ ਰੱਖੀ ਗਈ ਤੇ ਸੁਮਨ ਨੇ ਗਲਤੀ ਨਾਲ ਪੂਜਾ ਦੇ ਸਮਾਨ ਨੂੰ ਹੱਥ ਲਗਾ ਦਿੱਤਾ ਤੇ ਫਿਰ ਉਸਦੀ ਸੱਸ ਉਸ 'ਤੇ ਭੜਕ ਪਈ, ਤੂੰ ਇਸ ਸਮਾਨ ਨੂੰ ਹੱਥ ਕਿਉਂ ਲਗਾਇਆ? ਤੈਨੂੰ ਇੰਨੀ ਛੋਟੀ ਜਿਹੀ ਗੱਲ ਸਮਝ ਨਹੀਂ ਆਉਂਦੀ ਕਿ ਇਹ ਨਿਮਰਤ ਦੇ ਮੁੰਡੇ ਦੇ ਜਨਮਦਿਨ ਦੀ ਪੂਜਾ ਦਾ ਸਮਾਨ ਹੈ ਤੇ ਤੇਰੇ ਵਰਗੀ ਬਾਂਝ ਨੇ ਇਹਨੂੰ ਹੱਥ ਲਗਾ ਕੇ ਅਸ਼ੁੱਧ ਕਰ ਦਿੱਤਾ ਹੈ। ਤੇ ਉਸ ਨੂੰ ਤਾਨਾ ਮਾਰਦੇ ਹੋਏ ਕਹਿਣ ਲੱਗੀ, ਇਹ ਅਪਸ਼ਗਨ ਹੁੰਦਾ ਹੈ, ਕਿਤੇ ਇਹ ਤਾਂ ਨਹੀਂ ਕਿ ਤੇਰੇ ਤੋਂ ਆਪਣੀ ਨਣਦ ਦਾ ਸੁੱਖ ਦੇਖਿਆ ਨਹੀਂ ਜਾ ਰਿਹਾ। ਇਹ ਸੁਣ ਕੇ ਸੁਮਨ ਦੀਆਂ ਅੱਖਾਂ ਭਰ ਆਈਆਂ। ਉਹ ਤਾਂ ਨਿਮਰਤ ਨੂੰ ਆਪਣੀ ਭੈਣ ਵਾਂਗ ਸਮਝਦੀ ਸੀ। ਉਹ ਆਪਣੇ ਮਨ ਨੂੰ ਸਮਝਾਉਂਦੇ ਹੋਏ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ। ਉਹ ਹਜੇ ਅੱਗੇ ਬੋਲਣ ਹੀ ਵਾਲੀ ਸੀ ਕਿ ਇੰਨੇ ਨੂੰ ਉਸਦੀ ਨਣਦ ਨਿਮਰਤ ਵੀ ਆ ਗਈ। ਤਾਨਾ ਮਾਰਦੇ ਹੋਏ ਬੋਲੀ, ਭਾਬੀ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਸ਼ਾਇਦ ਮੇਰਾ ਮਾਂ ਬਣਨਾ ਤੇਰੇ ਤੋਂ ਦੇਖਿਆ ਨਹੀਂ ਜਾ ਰਿਹਾ। ਇਹ ਸਭ ਸੁਣ ਕੇ ਸੁਮਨ ਉਦਾਸ ਚਿਹਰੇ ਨਾਲ ਆਪਣੇ ਪਤੀ ਵੱਲ ਵੇਖਣ ਲੱਗੀ। ਉਸਦਾ ਪਤੀ ਗੁਰਜੰਟ, ਜੋ ਉਸਨੂੰ ਬਹੁਤ ਪਿਆਰ ਕਰਦਾ ਸੀ, ਉਹ ਵੀ ਕੁਝ ਨਾ ਬੋਲਿਆ। ਉਸਨੂੰ ਗੁਰਜੰਟ ਤੋਂ ਇਹ ਉਮੀਦ ਨਹੀਂ ਸੀ। ਸਗੋਂ ਗੁਰਜੰਟ ਤਾਂ ਗੁੱਸੇ ਵਿੱਚ ਕਹਿਣ ਲੱਗਿਆ, ਤੂੰ ਤਾਂ ਨਿਮਰਤ ਨੂੰ ਆਪਣੀ ਭੈਣ ਮੰਨਦੀ ਐ, ਫਿਰ ਤੂੰ ਉਸ ਨਾਲ ਅਜਿਹਾ ਕਿਵੇਂ ਕਰ ਸਕਦੀ ਐ? ਗੁਰਜੰਟ ਦੇ ਮੂੰਹੋਂ ਇਹ ਸੁਣ ਕੇ ਉਸਦਾ ਦਿਲ ਪੂਰੀ ਤਰ੍ਹਾਂ ਨਾਲ ਟੁੱਟ ਗਿਆ। ਕੋਈ ਵੀ ਔਰਤ ਆਪਣੀ ਨਣਦ ਤੇ ਸੱਸ ਦੇ ਤਾਨੇ ਸਹਿ ਸਕਦੀ ਹੈ, ਪੂਰੀ ਦੁਨੀਆ ਨਾਲ ਲੜ ਸਕਦੀ ਹੈ, ਪਰ ਪਤੀ ਇਹੋ ਜਿਹਾ ਕੁਝ ਕਹੇਗਾ ਤਾਂ ਉਹ ਕੀ ਕਰੂਗੀ? ਪਤੀ ਵੀ ਉਹ ਜਿਸ ਨਾਲ ਉਸਨੇ ਲਵ ਮੈਰਿਜ ਕਰਵਾਈ। ਰੋਂਦੇ ਰੋਂਦੇ ਰਸੋਈ ਵਿੱਚ ਕੰਮ ਕਰਨ ਚਲੀ ਗਈ ਤੇ ਸੋਚ ਰਹੀ ਸੀ ਕਿ ਬਾਂਝ ਹੁੰਦੇ ਹੋਏ ਮੈਂ ਪੂਜਾ ਦੇ ਸਮਾਨ ਨੂੰ ਹੱਥ ਨਹੀਂ ਲਗਾ ਸਕਦੀ, ਪਰ ਬਹੂ ਹੋਣ ਦੇ ਨਾਤੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਸਕਦੀ ਹਾਂ। ਇਹ ਕਿਹੋ ਜਿਹੀ ਬੇਇਨਸਾਫੀ ਹੈ।
ਉਸ ਦਿਨ ਉਸਨੇ ਮਹਿਸੂਸ ਕੀਤਾ ਕਿ ਮੇਰੇ ਵਜੂਦ ਨੂੰ ਮੰਨਣ ਵਾਲਾ ਕੋਈ ਵੀ ਨਹੀਂ। ਸੋਚਣ ਲੱਗੀ ਕਿ ਜੇ ਮੈਂ ਮਾਂ ਨਹੀਂ ਬਣ ਸਕਦੀ ਤਾਂ ਇਸ ਵਿੱਚ ਮੇਰਾ ਕੀ ਦੋਸ਼ ਹੈ? ਮਾਂ ਬਣਨਾ ਜਾਂ ਨਾ ਬਣਨਾ ਇਹ ਔਰਤ ਦੇ ਹੱਥ ਵਿੱਚ ਤਾਂ ਨਹੀਂ। ਉਸਦੀ ਸੱਸ ਰਿਟਾਇਰਡ ਸਕੂਲ ਟੀਚਰ ਹੈ, ਨਣਦ ਵੀ ਚੰਗੀ ਪੜ੍ਹੀ ਲਿਖੀ ਹੈ ਤੇ ਉਸਦਾ ਪਤੀ ਇੱਕ ਇੰਜੀਨੀਅਰ ਹੈ। ਪਰ ਉਸਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਪੜ੍ਹੇ ਲਿਖੇ ਲੋਕਾਂ ਦੇ ਵਿਚਾਰ ਇੰਨੇ ਪੁਰਾਣੇ ਕਿਵੇਂ ਹੋ ਸਕਦੇ ਨੇ ਕਿ ਪੂਜਾ ਦੇ ਸਮਾਨ ਨੂੰ ਹੱਥ ਲਗਾ ਦੇਣਾ ਅਪਸ਼ਗਨ ਮੰਨ ਲਿਆ। ਬੈਠੀ ਬੈਠੀ ਸੁਮਨ ਅਤੀਤ ਦੀਆਂ ਯਾਦਾਂ ਵਿੱਚ ਖੋ ਗਈ। ਸੁਮਨ ਨੂੰ ਦਫ਼ਤਰ ਜੁਆਇਨ ਕੀਤੇ ਨੂੰ ਕੁਝ ਹੀ ਦਿਨ ਹੋਏ ਸੀ ਤੇ ਇੱਕ ਦਿਨ ਉਹ ਦਫ਼ਤਰ ਵਿੱਚ ਪ੍ਰੈਜੈਂਟੇਸ਼ਨ ਦੇ ਰਹੀ ਸੀ। ਉਸਦੇ ਬੌਸ ਤੇ ਉੱਥੇ ਬੈਠੇ ਲੋਕਾਂ ਨੇ ਉਸਦੀ ਪ੍ਰੈਜੈਂਟੇਸ਼ਨ ਦੀ ਬਹੁਤ ਤਾਰੀਫ ਕੀਤੀ। ਗੁਰਜੰਟ ਉਹ ਵੀ ਉੱਥੇ ਹੀ ਸੀ। ਉਸਦੀ ਪ੍ਰੈਜੈਂਟੇਸ਼ਨ ਤੋਂ ਬਹੁਤ ਪ੍ਰਭਾਵਿਤ ਹੋਇਆ। ਇੱਕ ਹੀ ਆਫਿਸ ਵਿੱਚ ਕੰਮ ਕਰਦੇ ਕਰਦੇ ਦੋਨੋਂ ਕਦੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ, ਉਹਨਾਂ ਨੂੰ ਆਪ ਹੀ ਪਤਾ ਨਾ ਲੱਗਿਆ। ਜਦੋਂ ਉਹਨਾਂ ਨੇ ਘਰ ਵਾਲਿਆਂ ਨੂੰ ਆਪਣੇ ਇਸ ਰਿਸ਼ਤੇ ਬਾਰੇ ਦੱਸਿਆ ਤਾਂ ਉਹਨਾਂ ਨੇ ਵੀ ਖੁਸ਼ੀ-ਖੁਸ਼ੀ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ ਤੇ ਉਹਨਾਂ ਦਾ ਵਿਆਹ ਹੋ ਗਿਆ। ਸੱਸ ਸਹੁਰਾ ਤੇ ਨਣਦ ਦਾ ਸੁਭਾਅ ਬਹੁਤ ਵਧੀਆ ਸੀ। ਉਹ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਸੀ। ਵਿਆਹ ਤੋਂ ਬਾਅਦ ਗੁਰਜੰਟ ਨੇ ਸਿਮਰਨ ਨੂੰ ਪਹਿਲਾਂ ਹੀ ਕਹਿ ਦਿੱਤਾ ਕਿ 2-3 ਸਾਲ ਆਪਾਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਲਵਾਂਗੇ। ਘਰ ਵਾਲਿਆਂ ਨੇ ਵੀ 2-3 ਸਾਲ ਕੁਝ ਨਾ ਕਿਹਾ, ਪਰ ਜਦੋਂ ਉਹਨਾਂ ਦੇ ਵਿਆਹ ਨੂੰ 5 ਸਾਲ ਹੋ ਗਏ ਤਾਂ ਘਰ ਵਾਲੇ ਵੀ ਤਾਨੇ ਮਾਰਨ ਲੱਗੇ। ਰਿਸ਼ਤੇਦਾਰ ਵੀ ਪਿੱਠ ਪਿੱਛੇ ਇਹੀ ਗੱਲਾਂ ਕਰਦੇ ਕਿ ਜ਼ਰੂਰ ਕਮੀ ਸੁਮਨ ਵਿੱਚ ਹੋਵੇਗੀ। ਪਹਿਲਾਂ ਤਾਂ ਸੁਮਨ ਕੁਝ ਨਾ ਬੋਲੀ, ਪਰ ਹੁਣ ਗੁਰਜੰਟ ਵੀ ਉਸ ਨਾਲ ਸਹੀ ਢੰਗ ਨਾਲ ਗੱਲ ਨਹੀਂ ਸੀ ਕਰਦਾ। ਉਸ ਨੂੰ ਇਹੀ ਲੱਗਦਾ ਸੀ ਕਿ ਸੁਮਨ ਮੈਨੂੰ ਪਿਓ ਬਣਨ ਦਾ ਸੁੱਖ ਨਹੀਂ ਦੇ ਸਕਦੀ। ਸੁਮਨ ਆਪਣਾ ਦੁੱਖ ਕਿਸ ਨੂੰ ਦੱਸਦੀ, ਕੌਣ ਉਸ ਨੂੰ ਸੁਣਦਾ? ਜਦੋਂ ਉਹਨਾਂ ਦੇ ਵਿਆਹ ਨੂੰ 8 ਸਾਲ ਹੋ ਗਏ ਤਾਂ ਉਹ ਸੋਚ ਰਹੀ ਸੀ ਕਿ ਜੇ ਮੈਂ ਮਾਂ ਨਹੀਂ ਬਣ ਸਕੀ ਤਾਂ ਕੋਈ ਗੱਲ ਨਹੀਂ, ਅਸੀਂ ਇੱਕ ਬੱਚਾ ਗੋਦ ਲੈ ਲਵਾਂਗੇ। ਆਪਣੀ ਐਨਵਰਸਰੀ ਦੇ ਮੌਕੇ 'ਤੇ ਇਹ ਗੱਲ ਗੁਰਜੰਟ ਨਾਲ ਕਰਨ ਬਾਰੇ ਸੋਚੀ, ਪਰ ਗੁਰਜੰਟ ਨੇ ਰੋਜ਼ ਦੀ ਤਰ੍ਹਾਂ ਆਰਾਮ ਨਾਲ ਬੈਠ ਕੇ ਖਾਣਾ ਖਾਇਆ। ਸੁਮਨ ਨੂੰ ਬਿਨਾਂ ਕੁਝ ਕਹੇ ਹੀ ਉਹ ਦਫ਼ਤਰ ਚਲਿਆ ਗਿਆ। ਸੁਮਨ ਉਸ ਨੂੰ ਆਪਣੇ ਦਿਲ ਦੀ ਗੱਲ ਨਾ ਕਹਿ ਸਕੀ। ਸੁਮਨ ਨੇ ਦਫ਼ਤਰ ਫੋਨ ਕਰਕੇ ਕਿਹਾ ਕਿ ਅੱਜ ਮੇਰੀ ਸਿਹਤ ਠੀਕ ਨਹੀਂ, ਇਸ ਕਰਕੇ ਮੈਂ ਦਫ਼ਤਰ ਨਹੀਂ ਆ ਸਕਦੀ। ਸੁਮਨ ਨੇ ਦਫ਼ਤਰੋਂ ਛੁੱਟੀ ਲੈ ਲਈ ਤਾਂ ਕਿ ਗੁਰਜੰਟ ਨੂੰ ਵਧੀਆ ਜਿਹਾ ਸਰਪ੍ਰਾਈਜ਼ ਦੇ ਸਕੇ, ਪਰ ਗੁਰਜੰਟ ਨੇ ਉਸ ਨੂੰ ਇੱਕ ਵਾਰ ਵੀ ਫੋਨ ਨਹੀਂ ਕੀਤਾ ਤੇ ਨਾ ਹੀ ਪੁੱਛਿਆ ਕਿ ਉਸਨੇ ਛੁੱਟੀ ਕਿਉਂ ਲਈ ਹੈ, ਤੇਰੀ ਸਿਹਤ ਠੀਕ ਵੀ ਹੈ ਜਾਂ ਨਹੀਂ। ਉਸਨੇ ਸ਼ਾਮ ਨੂੰ ਪੂਰੇ ਖਾਣੇ ਦਾ ਪ੍ਰਬੰਧ ਕੀਤਾ। ਸੋਹਣਾ ਸੱਜ ਧੱਜ ਕੇ ਤਿਆਰ ਹੋਈ। ਅੱਜ ਉਸਨੂੰ ਪੂਰਾ ਯਕੀਨ ਸੀ ਕਿ ਗੁਰਜੰਟ ਉਸਨੂੰ ਐਨਵਰਸਰੀ ਦੀ ਵਧਾਈ ਜ਼ਰੂਰ ਦੇਵੇਗਾ ਤੇ ਮੈਂ ਉਸਨੂੰ ਬੱਚਾ ਗੋਦ ਲੈਣ ਲਈ ਮਨਾ ਲਵਾਂਗੀ।
ਪਰ ਜਦੋਂ ਉਹ ਅੱਜ ਘਰ ਆਇਆ ਤਾਂ ਉਸਨੇ ਇੱਕ ਵਾਰੀ ਵੀ ਸੁਮਨ ਵੱਲ ਨਹੀਂ ਦੇਖਿਆ। ਸੋਚਣ ਲੱਗੀ ਕਿ ਸ਼ਾਇਦ ਬੈੱਡਰੂਮ ਵਿੱਚ ਜਾ ਕੇ ਕੋਈ ਗਿਫਟ ਦੇਵੇਗਾ, ਪਰ ਸਭ ਕੁਝ ਉਲਟਾ ਹੀ ਹੋ ਗਿਆ। ਕਮਰੇ ਵਿੱਚ ਜਾ ਕੇ ਉਸਨੇ ਸੁਮਨ ਵੱਲ ਤੱਕਿਆ ਤੱਕ ਨਹੀਂ। ਸੁਮਨ ਤੋਂ ਰਿਹਾ ਨਾ ਗਿਆ, ਕਹਿਣ ਲੱਗੀ, ਗੁਰਜੰਟ, ਅੱਜ ਆਪਣੀ ਮੈਰਿਜ ਐਨਵਰਸਰੀ ਹੈ, ਕੀ ਤੁਸੀਂ ਭੁੱਲ ਗਏ? ਇਹ ਸੁਣ ਕੇ ਗੁਰਜੰਟ ਕਹਿਣ ਲੱਗਿਆ, ਨਹੀਂ ਨਹੀਂ, ਇਹ ਦਿਨ ਤਾਂ ਮੈਂ ਕਦੇ ਨਹੀਂ ਭੁੱਲ ਸਕਦਾ, ਕਿਉਂਕਿ ਅੱਜ ਦੇ ਦਿਨ ਤਾਂ ਇੱਕ ਬਾਂਝ ਔਰਤ ਮੇਰੇ ਪੱਲੇ ਪਈ ਸੀ। ਇਹ ਸੁਣ ਕੇ ਉਸ ਦੀਆਂ ਅੱਖਾਂ ਭਰ ਆਈਆਂ। ਆਪਣੇ ਹੰਝੂਆਂ ਨੂੰ ਰੋਕਦੇ ਹੋਏ ਕਹਿਣ ਲੱਗੀ, ਕੀ ਅਸੀਂ ਇੱਕ ਬੱਚਾ ਗੋਦ ਲੈ ਸਕਦੇ ਹਾਂ ਜੋ ਮੈਨੂੰ ਮਾਂ ਤੇ ਤੁਹਾਨੂੰ ਪਿਤਾ ਬਣਾ ਦੇਵੇ? ਗੁਰਜੰਟ ਗੁੱਸੇ ਵਿੱਚ ਕਹਿਣ ਲੱਗਿਆ, ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਦੂਜੇ ਦਾ ਬੱਚਾ ਗੋਦ ਲੈਣ ਦੀ ਮੇਰੇ ਸਾਹਮਣੇ ਗੱਲ ਵੀ ਨਾ ਕਰੀਂ। ਮੈਨੂੰ ਆਪਣਾ ਹੀ ਬੱਚਾ ਚਾਹੀਦਾ ਤੇ ਜਿਹੜਾ ਤੂੰ ਮੈਨੂੰ ਇਸ ਜਨਮ ਵਿੱਚ ਨਹੀਂ ਦੇ ਸਕਦੀ। ਅੱਜ ਆਪਣੀ ਮੈਰਿਜ ਐਨਵਰਸਰੀ ਹੈ, ਮੈਂ ਤੇਰੇ ਲਈ ਇੱਕ ਗਿਫਟ ਜ਼ਰੂਰ ਲੈ ਕੇ ਆਇਆ। ਸੋਚਣ ਲੱਗੀ, ਮੇਰੇ ਲਈ ਅਜਿਹਾ ਕੀ ਗਿਫਟ ਆਇਆ ਹੋਵੇਗਾ? ਗੁਰਜੰਟ ਨੇ ਉਸਦੇ ਹੱਥਾਂ ਵਿੱਚ ਇੱਕ ਲਿਫਾਫਾ ਦੇ ਦਿੱਤਾ। ਉਹ ਬਹੁਤ ਉਤਸੁਕਤਾ ਨਾਲ ਉਸ ਲਿਫਾਫੇ ਨੂੰ ਖੋਲ੍ਹਣ ਲੱਗੀ। ਜਦੋਂ ਲਿਫਾਫਾ ਖੋਲ੍ਹਿਆ ਤਾਂ ਉਸ ਵਿੱਚ ਤਲਾਕ ਦੇ ਪੇਪਰ ਸੀ ਤੇ ਉਹਨਾਂ ਪੇਪਰਾਂ ਨੂੰ ਵੇਖ ਕੇ ਉਸ ਨੂੰ ਵਿਸ਼ਵਾਸ ਹੀ ਨਹੀਂ ਸੀ ਹੋ ਰਿਹਾ ਕਿ ਜਿਹੜਾ ਇਨਸਾਨ ਉਸ ਦੀ ਇੰਨੀ ਤਾਰੀਫ ਕਰਦਾ ਸੀ, ਉਸ ਨਾਲ ਇੰਨਾ ਪਿਆਰ ਕਰਦਾ ਸੀ, ਹਰ ਮੁਸ਼ਕਲ ਘੜੀ ਵਿੱਚ ਉਸ ਦਾ ਸਾਥ ਦਿੰਦਾ ਸੀ, ਜਿਸ ਨੇ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਸੀ, ਅੱਜ ਇੱਕ ਬੱਚੇ ਵਾਸਤੇ ਉਸ ਨੂੰ ਤਲਾਕ ਦੇ ਰਿਹਾ। ਉਸ ਨੂੰ ਐਵੇਂ ਲੱਗ ਰਿਹਾ ਸੀ ਕਿ ਉਸ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ। ਖੁਦ ਨੂੰ ਸੰਭਾਲਦੇ ਹੋਏ ਉਸੇ ਵਕਤ ਤਲਾਕ ਦੇ ਪੇਪਰਾਂ 'ਤੇ ਸਾਈਨ ਕਰ ਦਿੱਤੇ, ਕਿਉਂਕਿ ਗੁਰਜੰਟ ਦੇ ਦਿਲ ਵਿੱਚ ਉਸ ਲਈ ਪਿਆਰ ਹੀ ਨਹੀਂ ਤਾਂ ਉਸ ਨਾਲ ਰਹਿਣ ਦਾ ਕੀ ਫਾਇਦਾ। ਤੇ ਅਗਲੇ ਦਿਨ ਹੀ ਉਹ ਘਰ ਛੱਡ ਕੇ ਚਲੀ ਗਈ। ਗੁਰਜੰਟ ਵੀ ਤਾਂ ਇਹੀ ਚਾਹੁੰਦਾ ਸੀ। ਫਿਰ ਉਸਨੇ ਆਪਣੀ ਬਦਲੀ ਆਪਣੇ ਦਫ਼ਤਰ ਦੀ ਦੂਸਰੀ ਬ੍ਰਾਂਚ ਵਿੱਚ ਕਰਵਾ ਲਈ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਗੁਰਜੰਟ ਨਾਲ ਉਸਦਾ ਟਾਕਰਾ ਦਫ਼ਤਰ ਵਿੱਚ ਵੀ ਹੋਵੇ, ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ। ਇੱਕ ਮਹੀਨੇ ਬਾਅਦ ਗੁਰਜੰਟ ਦਾ ਦੂਜਾ ਵਿਆਹ ਹੋ ਗਿਆ ਤੇ ਇੱਕ ਸਾਲ ਬਾਅਦ ਪਤਾ ਲੱਗਿਆ ਕਿ ਉਸਦੇ ਘਰ ਪੁੱਤਰ ਨੇ ਜਨਮ ਲਿਆ ਤੇ ਅੱਜ ਪੁੱਤਰ ਦੇ ਹੋਣ ਦੀ ਖੁਸ਼ੀ ਵਿੱਚ ਉਸਦੇ ਘਰ ਪਾਰਟੀ ਰੱਖੀ ਗਈ ਸੀ ਤੇ ਉਸ ਪਾਰਟੀ ਵਿੱਚ ਸੁਮਨ ਨੂੰ ਵੀ ਬੁਲਾਇਆ ਗਿਆ ਤਾਂ ਕਿ ਸਾਰੇ ਮਿਲ ਕੇ ਉਸ ਦਾ ਅਪਮਾਨ ਕਰ ਸਕਣ। ਸੁਮਨ ਨੇ ਪਾਰਟੀ ਵਿੱਚ ਉਸ ਨੂੰ ਵਧਾਈ ਦਿੱਤੀ ਤੇ ਜਿਹੜਾ ਲਿਫਾਫਾ ਉਹ ਆਪਣੇ ਨਾਲ ਲੈ ਕੇ ਆਈ ਸੀ, ਗੁਰਜੰਟ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਕਿਹਾ, ਇਹ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਹੈ। ਗਿਫਟ ਦਾ ਨਾਂ ਸੁਣ ਕੇ ਉਹ ਥੋੜ੍ਹਾ ਹੈਰਾਨ ਹੋਇਆ। ਉਸਨੇ ਲਿਫਾਫਾ ਖੋਲ੍ਹਿਆ। ਉਸ ਨੂੰ ਦੇਖ ਕੇ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਦਸੰਬਰ ਦੇ ਮਹੀਨੇ ਵਿੱਚ ਵੀ ਪਸੀਨੇ ਨਾਲ ਭਿੱਜ ਗਿਆ। ਉਸ ਲਿਫਾਫੇ ਅੰਦਰ ਉਸਦੀ ਮੈਡੀਕਲ ਰਿਪੋਰਟ ਸੀ, ਜਿਸ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ।
ਉਹ ਆਪਣੀ ਘਰਵਾਲੀ ਦੇ ਵੱਲ ਵੇਖਣ ਲੱਗਿਆ। ਉਸ ਦੀ ਘਰਵਾਲੀ ਦੀ ਝੁਕੀ ਹੋਈ ਨਜ਼ਰ ਨੇ ਸਭ ਕੁਝ ਸਾਫ਼ ਕਰ ਦਿੱਤਾ। ਜਦੋਂ ਅੱਜ ਉਸਨੇ ਗੁਰਜੰਟ ਦੇ ਹੱਥ ਵਿੱਚ ਲਿਫਾਫਾ ਦਿੱਤਾ ਤੇ ਸੱਚਾਈ ਉਹਦੇ ਸਾਹਮਣੇ ਰੱਖੀ ਤਾਂ ਗੁਰਜੰਟ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਨਜ਼ਰ ਆ ਰਹੀ ਸੀ ਤੇ ਉਹ ਮੁਸਕਰਾਉਂਦੇ ਹੋਏ ਪਾਰਟੀ ਵਿੱਚੋਂ ਵਾਪਸ ਚਲੀ ਗਈ, ਕਿਉਂਕਿ ਹੁਣ ਉਸਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਦਾ ਫੈਸਲਾ ਕਰ ਲਿਆ ਸੀ। ਅਗਲੇ ਦਿਨ ਗੁਰਜੰਟ ਤੇ ਉਸਦੀ ਮਾਂ ਆਪ ਸੁਮਨ ਨੂੰ ਮਿਲਣ ਉਸਦੇ ਘਰ ਗਏ। ਦੋਨਾਂ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੀ ਹੋ ਗਿਆ। ਉਸਦੀ ਮਾਂ ਕਹਿਣ ਲੱਗੀ, ਉਹ ਮੈਡੀਕਲ ਰਿਪੋਰਟ? ਤਾਂ ਉਸਨੇ ਕਿਹਾ, ਤੁਹਾਨੂੰ ਯਾਦ ਹੈ ਅਸੀਂ ਦੋਨੋਂ ਹੀ ਮੈਡੀਕਲ ਚੈੱਕਅਪ ਕਰਾਉਣ ਗਏ ਸੀ ਤੇ ਕਿਸੇ ਕਾਰਨ ਕਰਕੇ ਤੁਹਾਡੇ ਤੋਂ ਰਿਪੋਰਟ ਫੜਨ ਨਹੀਂ ਜਾਇਆ ਗਿਆ ਤੇ ਫਿਰ ਮੈਂ ਇਕੱਲੀ ਹੀ ਰਿਪੋਰਟ ਲੈਣ ਗਈ ਸੀ। ਗੁਰਜੰਟ ਕਹਿਣ ਲੱਗਿਆ, ਹਾਂ ਹਾਂ, ਮੈਨੂੰ ਪੂਰੀ ਤਰ੍ਹਾਂ ਯਾਦ ਹੈ। ਫਿਰ ਘਰੇ ਆ ਕੇ ਤੂੰ ਤਾਂ ਦੱਸਿਆ ਸੀ ਕਿ ਕਮੀ ਤੇਰੇ ਵਿੱਚ ਹੈ, ਫਿਰ ਤੂੰ ਝੂਠ ਕਿਉਂ ਬੋਲਿਆ? ਕਿਉਂ ਇੰਨਾ ਚਿਰ ਸਾਰਿਆਂ ਦੇ ਤਾਨੇ ਸੁਣਦੀ ਰਹੀ? ਕੀ ਜ਼ਰੂਰਤ ਸੀ ਤੈਨੂੰ ਝੂਠ ਬੋਲਣ ਦੀ? ਸੁਮਨ ਕਹਿਣ ਲੱਗੀ, ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਸੀ। ਮੈਨੂੰ ਲੱਗਦਾ ਸੀ ਜਦੋਂ ਤੁਹਾਨੂੰ ਸੱਚਾਈ ਪਤਾ ਲੱਗੂਗੀ ਤੁਸੀਂ ਇਸ ਗੱਲ ਨੂੰ ਸਹਿ ਨਹੀਂ ਸਕੋਗੇ ਤੇ ਅੰਦਰ ਤੋਂ ਹੀ ਟੁੱਟ ਜਾਵੋਗੇ। ਮੈਂ ਤੁਹਾਨੂੰ ਅਜਿਹੀ ਹਾਲਤ ਵਿੱਚ ਨਹੀਂ ਦੇਖ ਸਕਦੀ ਸੀ। ਮੇਰਾ ਕੀ ਹੈ, ਮੇਰੀ ਤਾਂ ਆਦਤ ਬਣ ਚੁੱਕੀ ਸੀ ਤਾਨੇ ਸੁਣਨ ਦੀ, ਪਰ ਤੁਸੀਂ ਵੀ ਸਾਰੀ ਦੁਨੀਆ ਦੇ ਨਾਲ ਰਲ ਕੇ ਮੈਨੂੰ ਹੀ ਗਲਤ ਸਮਝੋਗੇ, ਇਹ ਮੈਂ ਕਦੇ ਨਹੀਂ ਸੀ ਸੋਚਿਆ। ਜਦੋਂ ਤੁਸੀਂ ਮੈਨੂੰ ਬਾਂਝ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਮੇਰੇ ਤੋਂ ਸਹਿਣ ਨਹੀਂ ਹੋਇਆ। ਫਿਰ ਜਦੋਂ ਤੈਨੂੰ ਤਲਾਕ ਦੇ ਪੇਪਰ ਦਿੱਤੇ ਸੀ ਤੂੰ ਉਸ ਸਮੇਂ ਹੀ ਮੈਨੂੰ ਸੱਚ ਕਿਉਂ ਨਹੀਂ ਦੱਸਿਆ? ਕਹਿਣ ਲੱਗੀ, ਗਲਤੀ ਮੇਰੀ ਸੀ ਜੋ ਤੁਹਾਨੂੰ ਇੰਨਾ ਪਿਆਰ ਕੀਤਾ, ਵਿਸ਼ਵਾਸ ਕੀਤਾ ਤੁਹਾਡੇ ਤੇ। ਕੁਝ ਵੀ ਹੋ ਜਾਵੇ ਤੁਹਾਨੂੰ ਇਕੱਲਾ ਨਹੀਂ ਛੱਡਾਂਗੀ। ਜਦੋਂ ਤੁਹਾਡਾ ਪਿਆਰ ਹੀ ਖਤਮ ਹੋ ਗਿਆ ਤਾਂ ਨਾਲ ਰਹਿਣ ਦਾ ਕੀ ਫਾਇਦਾ? ਗੁਰਜੰਟ ਦੀ ਮਾਂ ਕਹਿਣ ਲੱਗੀ, ਸਾਡੇ ਤੋਂ ਗਲਤੀ ਹੋ ਗਈ ਹੈ, ਹੋ ਸਕੇ ਤਾਂ ਸਾਨੂੰ ਮਾਫ ਕਰ ਦੇ, ਸਾਰਾ ਕੁਝ ਭੁੱਲ ਕੇ ਸਾਡੇ ਨਾਲ ਵਾਪਸ ਆਪਣੇ ਘਰ ਚੱਲ। ਸੁਮਨ ਕਹਿਣ ਲੱਗੀ, ਇਹ ਮਾਫੀ ਜਾਂ ਨਾਰਾਜ਼ਗੀ ਦੀ ਗੱਲ ਨਹੀਂ, ਇਹ ਆਤਮ ਸਨਮਾਨ ਦੀ ਗੱਲ ਹੈ। ਹੁਣ ਮੈਂ ਉਸ ਘਰ ਵਿੱਚ ਕਦੇ ਪੈਰ ਨਹੀਂ ਰੱਖ ਸਕਦੀ ਜਿਸ ਵਿੱਚ ਮੈਨੂੰ ਇੰਨੇ ਦਰਦ ਤੇ ਤਾਨੇ ਮਿਲੇ ਨੇ। ਮੈਂ ਤੁਹਾਨੂੰ ਇਹ ਸਰਪ੍ਰਾਈਜ਼ ਦਿੱਤਾ ਕਿਉਂਕਿ ਮੈਂ ਦੇਖਣਾ ਚਾਹੁੰਦੀ ਸੀ ਕਿ ਸੱਚ ਜਾਣ ਕੇ ਤੁਸੀਂ ਦੂਜੇ ਦੇ ਖੂਨ ਨੂੰ ਅਪਣਾਓਗੇ ਜਾਂ ਨਹੀਂ। ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਉਹ ਬੱਚਾ ਤੁਹਾਡਾ ਨਹੀਂ, ਕਿਉਂਕਿ ਤੁਸੀਂ ਤਾਂ ਕਦੇ ਬਾਪ ਹੀ ਨਹੀਂ ਬਣ ਸਕਦੇ। ਜਦੋਂ ਮੈਂ ਕਿਹਾ ਸੀ ਬੱਚਾ ਗੋਦ ਲੈਣ ਵਾਸਤੇ ਤਾਂ ਤੁਸੀਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਇੱਕ ਗੱਲ ਤਾਂ ਬਿਲਕੁਲ ਹੀ ਸਾਫ਼ ਹੋ ਗਈ ਹੈ, ਇਹ ਮਰਦ ਹਮੇਸ਼ਾ ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਭੋਲੀਆਂ ਭਾਲੀਆਂ ਔਰਤਾਂ ਨੂੰ ਨੀਚਾ ਦਿਖਾਉਣ ਦਾ ਮੌਕਾ ਲੱਭਦੇ ਰਹਿੰਦੇ ਨੇ, ਪਰ ਇਹ ਭੁੱਲ ਜਾਂਦੇ ਨੇ ਕਿ ਕਮੀ ਮਰਦ ਵਿੱਚ ਵੀ ਹੋ ਸਕਦੀ ਹੈ ਤੇ ਜਦੋਂ ਤੱਕ ਸੱਚਾਈ ਸਾਹਮਣੇ ਆਉਂਦੀ ਹੈ ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ।
ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।